ਵਾਹਿਗੁਰੂ ਜੀ, ਜ਼ਿੰਦਗੀ ਦੀ ਕੋਈ ਵੀ ਪਰੇਸ਼ਾਨੀ ਆਵੇ ਨਾ, ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਬੈਠੇ ਆ ਮੇਰੇ ਨਾਲ। ਜਦੋਂ ਮੈਂ ਕਹਿੰਦੀ ਹੁੰਦੀ ਹਾਂ, ਤੁਹਾਡਾ ਦਿਲ ਬਹੁਤ ਉਦਾਸ ਹੋਵੇ, ਦੁਖੀ ਹੋਵੇ ਅਤੇ ਤੁਸੀਂ ਅੰਦਰ ਹੀ ਅੰਦਰ ਸੋਚਦੇ ਹੋਵੋ ਕਿ ਮੇਰੇ ਕੰਮ ਕਿਉਂ ਨਹੀਂ ਹੋ ਰਹੇ, ਮੇਰੀ ਅਰਦਾਸ ਕਿਉਂ ਨਹੀਂ ਕਬੂਲ ਕਰ ਰਿਹਾ ਵਾਹਿਗੁਰੂ, ਤਾਂ ਆਪਣੇ ਦਿਲ ਨੂੰ ਇੱਕੋ ਹੀ ਗੱਲ ਕਹਿਣੀ ਆ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਸਭ ਕੁਝ ਵਧੀਆ ਕਰਨਾ। ਜੇ ਭਰੋਸਾ ਨਾ ਗੁਰੂ ਰਾਮਦਾਸ ਜੀ 'ਤੇ, ਮੈਂ ਤੁਹਾਨੂੰ ਸੱਚੀ ਦੱਸਾਂਗੀ, ਫਿਰ ਕਿਸਮਤ ਮੁਕੱਦਰ ਮਾਇਨੇ ਨਹੀਂ ਰੱਖਦੇ। ਕੁਝ ਵੀ ਨਾ ਲਿਖਿਆ ਹੋਵੇ ਤੁਹਾਡੀ ਕਿਸਮਤ 'ਚ ਭਾਵੇਂ, ਪਰ ਮਾਲਕ ਨੇ ਤੁਹਾਡੇ ਨਸੀਬਾਂ 'ਚ ਇੰਨੀਆਂ ਸੋਹਣੀਆਂ ਖੁਸ਼ੀਆਂ, ਇੰਨੀਆਂ ਸੋਹਣੀਆਂ ਚੀਜ਼ਾਂ, ਵੱਡੇ ਵੱਡੇ ਖਜ਼ਾਨੇ ਲਿਖ ਦੇਣੇ ਹਨ ਕਿ ਤੁਸੀਂ ਖੁਦ ਦੇਖਣਾ, ਜਦੋਂ ਪਰਮਾਤਮਾ ਖਜ਼ਾਨੇ ਭਰਦਾ ਨਾ ਝੋਲੀ 'ਚ ਵਾਹਿਗੁਰੂ ਜੀ, ਜਦੋਂ ਮਾਲਕ ਨੂੰ ਪਤਾ ਹੁੰਦਾ ਮੇਰੇ ਬੱਚੇ ਨੇ ਬਹੁਤ ਸਬਰ ਕੀਤਾ, ਹਰ ਘੜੀ ਮੇਰਾ ਸ਼ੁਕਰ ਹੀ ਮਨਾਇਆ, ਕਦੇ ਵੀ ਗੁੱਸਾ ਗਿਲਾ ਨਹੀਂ ਕੀਤਾ, ਫਿਰ ਖੁਸ਼ੀਆਂ ਦੇ ਖਜ਼ਾਨੇ ਵੀ ਮਾਲਕ ਇੰਨੇ ਜ਼ਿਆਦਾ ਲੈ ਕੇ ਆਉਂਦਾ ਨਾ ਕਿ ਮੇਰਾ ਬੱਚਾ ਜੋ ਮੰਗੇਗਾ ਇਹਨੂੰ ਉਦੋਂ ਉਹਦੇ ਨਾਲੋਂ ਲੱਖ ਗੁਣਾ ਵੱਧ ਹੀ ਮਿਲਣਾ। ਸੋ ਤੁਹਾਡੀ ਜ਼ਿੰਦਗੀ ਤੁਹਾਨੂੰ ਲੱਗਦਾ ਕਿ ਖਤਮ ਹੋ ਗਈ, ਪਰ ਗੁਰੂ ਰਾਮਦਾਸ ਜੀ ਨੇ ਬੜਾ ਵਧੀਆ ਸੋਚਿਆ ਅਤੇ ਕੋਈ ਰੋਕ ਨਹੀਂ ਸਕਦਾ। ਤੁਹਾਡੇ ਸਾਰੇ ਕੰਮ ਮੈਂ ਕਹਿੰਦੀ ਹਾਂ ਆਪਣੇ ਆਪ ਬਣ ਜਾਣਗੇ। ਜਿੱਥੇ ਤੁਹਾਨੂੰ ਅੱਜ ਲੱਗਦਾ ਪਿਆ ਨਾ ਕਿ ਸਭ ਖਤਮ ਹੋ ਗਿਆ, ਚੰਗਾ ਨਹੀਂ ਹੋਣਾ ਕਦੇ ਵੀ, ਤੁਸੀਂ ਦੇਖਣਾ ਤਾਂ ਸਹੀ, ਗੁਰੂ ਰਾਮਦਾਸ ਜੀ ਨੇ ਇੰਨਾ ਸੋਹਣਾ ਸਮਾਂ ਲੈ ਕੇ ਆਉਣਾ ਤੁਹਾਡੀ ਜ਼ਿੰਦਗੀ 'ਚ, ਇੰਨਾ ਜ਼ਿਆਦਾ ਸੋਹਣਾ ਸਮਾਂ ਕਿ ਮੈਂ ਕਹਿੰਦੀ ਹਾਂ ਅੱਖਾਂ 'ਚ ਅੱਥਰੂ ਆਪਣੇ ਆਪ ਆਉਣਗੇ ਵਾਹਿਗੁਰੂ ਜੀ। ਫਿਰ ਕੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਸੁਣਿਆ ਹੀ ਸੀ ਅੱਜ ਤੱਕ ਕਿ ਤੁਹਾਡੇ ਦਰ 'ਤੇ ਆ ਕੇ, ਤੁਹਾਡੇ 'ਤੇ ਸੱਚਾ ਵਿਸ਼ਵਾਸ ਰੱਖ ਕੇ ਲੋਕਾਂ ਦੀ ਕਿਸਮਤ ਬਦਲ ਜਾਂਦੀ ਹੈ। ਵਾਹਿਗੁਰੂ ਜੀ, ਅੱਜ ਮੇਰੀ ਵੀ ਕਿਸਮਤ ਬਦਲਤੀ।
ਦੇਖਣਾ, ਬੜਾ ਸੋਹਣਾ ਵਕਤ ਲੈ ਕੇ ਆਉਣਾ ਗੁਰੂ ਰਾਮਦਾਸ ਜੀ ਨੇ। ਜੇਕਰ ਤੁਸੀਂ ਵੀ ਗੁਰੂ ਰਾਮਦਾਸ ਜੀ 'ਤੇ ਵਿਸ਼ਵਾਸ ਰੱਖਦੇ ਹੋ ਤਾਂ ਕਮੈਂਟ ਵਿੱਚ ਜ਼ਰੂਰ ਲਿਖੋ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ।